ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਐਪੀਸੋਡ 'ਚ ਤੇ ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਜਿਹੜੀ ਆਪਣੀ ਕਹਾਣੀ ਹੈਗੀ, ਇਹ ਬਹੁਤ ਹੀ ਇਹ ਹੈਗਾ ਕਿ ਇੱਕ ਪਤੀ ਜਿਹੜਾ ਉਹ ਸਰੀਰਕ ਪੱਖੋਂ ਥੋੜ੍ਹਾ ਕਮਜ਼ੋਰ ਹੋਣ ਕਾਰਨ ਔਰ ਉਹਦੀ ਪਤਨੀ ਹੈ ਜਿਹੜੀ ਉਹ ਉਹਨੂੰ ਜਾਨ ਤੋਂ ਮਾਰ ਦਿੰਦੀ ਹੈ। ਇਸ ਬਾਰੇ ਤੁਹਾਨੂੰ ਅੱਜ ਦੀ ਇਹ ਜਿਹੜੀ ਜਾਣਕਾਰੀ ਆਪਾਂ ਜ਼ਰੂਰ ਦੇਵਾਂਗੇ। ਇਹ ਕਹਾਣੀ ਇਸ ਤਰੀਕੇ ਦੀ ਹੈ ਕਿ ਇਹਦੇ ਵਿੱਚ ਇੱਕ ਪਤੀ ਪਤਨੀ ਹੈ, ਮੁਸਲਿਮ ਪਰਿਵਾਰ ਦੇ ਨਾਲ ਕਹਾਣੀ ਜੁੜੀ ਹੋਈ ਹੈ। ਫਰਜ਼ਾਨਾ ਤੇ ਸ਼ਾਹਿਦ ਪਤੀ ਪਤਨੀ ਦੋਨੋਂ, ਤੇ ਇਹ ਜੋ ਬਰੇਲੀ ਦੇ ਵਿੱਚ ਰਹਿੰਦੇ, ਬਰੇਲੀ 'ਚ ਪਰਿਵਾਰ ਰਹਿੰਦਾ, ਉੱਥੇ ਇਹ ਇੱਕ ਮਕਾਨ ਲੈ ਕੇ ਰਹਿੰਦੇ ਹੈਗੇ ਤੇ ਮਕਾਨ ਦੇ ਵਿੱਚ ਉੱਥੇ ਦੋਨੋਂ ਰਹਿੰਦੇ ਹੈਗੇ। ਤੇ ਜੋ ਫਰਜ਼ਾਨਾ ਹੈਗੀ, ਇਹ ਇਸ ਤਰੀਕੇ ਦੀ ਲੇਡੀਜ਼ ਹੈਗੀ ਕਿ ਇਹ ਜੋ ਇਹਨੂੰ ਸੈਕਸ ਐਡਿਕਸ਼ਨ ਜ਼ਿਆਦਾ ਹੈਗੀ ਤੇ ਜਿਸ ਕਾਰਨ ਇਹ ਆਪਣੇ ਪਤੀ ਨੂੰ ਬਾਰ-ਬਾਰ ਜਿਹੜਾ ਟੌਰਚਰ ਕਰਦੀ ਹੈ ਕਿ ਜੋ ਤੇਰੇ ਤੋਂ ਮੇਰੀ ਸਰੀਰਕ ਜ਼ਰੂਰਤਾਂ ਗੀਆਂ ਉਹ ਪੂਰੀਆਂ ਨਹੀਂ ਹੋ ਰਹੀਆਂ। ਇਸ ਦੇ ਆਧਾਰ ਤੇ ਜਦੋਂ ਇਹ ਦੇਖਦੀ ਹੈ ਕਿ ਜਿਹੜਾ ਮੇਰਾ ਪਤੀ ਹੈਗਾ ਉਹ ਇਸ ਚੀਜ਼ਾਂ ਲਈ ਫਿੱਟ ਨਹੀਂ ਹੈ, ਤਾਂ ਫਿਰ ਉਹ ਆਪਣੇ ਪਤੀ ਦਾ ਕਤਲ ਕਰਦੀ ਹੈ। ਇਹਦੇ ਪਿੱਛੇ ਵੀ ਬਹੁਤ ਸਾਰੀਆਂ ਕਹਾਣੀਆਂ ਗੀਆਂ, ਇਹ ਕਤਲ ਕਿਵੇਂ ਕਰਦੀ ਹੈ ਜਾਂ ਕਿਸ ਤਰੀਕੇ ਨਾਲ ਕਰਦੀ ਹੈ, ਇਹਦੇ ਬਾਰੇ ਜਦੋਂ ਇਹ ਪੁਲਿਸ ਫੜਦੀ ਹੈ ਇਹਨੂੰ ਫਿਰ ਦੱਸਦੀ ਸਾਰੀਆਂ ਕਹਾਣੀਆਂ। ਤੇ ਇਹ ਜਦੋਂ ਪਰਿਵਾਰ ਦੋਨੋਂ ਫਰਜ਼ਾਨਾ ਤੇ ਸ਼ਾਹਿਦ ਦੋਨੋਂ ਉੱਥੇ ਰਹਿੰਦੇ ਆ ਬਰੇਲੀ 'ਚ ਕੁਛ ਰਹਿ ਕੁਛ ਟਾਈਮ ਰਹਿਣ ਤੋਂ ਬਾਅਦ, ਤੇ ਇਹ ਦਿੱਲੀ ਦੇ ਨਿਹਾਲ ਇਲਾਕੇ ਦੇ ਵਿੱਚ ਆ ਕੇ ਰਹਿਣ ਲੱਗ ਜਾਂਦੇ ਆ। ਉੱਥੇ ਇੱਕ ਕਿਰਾਏ ਦਾ ਮਕਾਨ ਲੈਂਦੇ ਆ। ਕਿਰਾਏ ਦੇ ਮਕਾਨ 'ਚ ਰਹਿਣ ਤੋਂ ਬਾਅਦ ਇਹ ਪਰਿਵਾਰ ਆ ਜਿਹੜਾ ਉੱਥੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ। ਦੋਨੋਂ ਇਹ ਜਿਹੜੇ ਮਿਹਨਤ ਮਜ਼ਦੂਰੀ ਕਰਨ ਬਾਹਰ ਜਾਂਦੇ ਹੈਗੇ, ਸੁਬਾਹ ਸ਼ਾਮ ਆਪਣਾ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਸ਼ਾਮ ਨੂੰ ਘਰੇ ਆਪਦੇ ਵਾਪਸ ਆਉਂਦੇ ਆ। ਜਿਹੜੀ ਫਰਜ਼ਾਨਾ ਗੀ, ਇਹਨੂੰ ਜਿਹੜੀ ਐਡਿਕਸ਼ਨ ਸੀਗੀ, ਜਿਸਮਾਨੀ ਸੰਬੰਧਾਂ ਦੀ ਐਡਿਕਸ਼ਨ ਜਿਹੜੀ ਲੱਗ ਗਈ ਸੀਗੀ, ਤੇ ਜਿਸ ਕਾਰਨ ਇਹ ਇਹ ਜਿਹੜਾ ਇਹਦਾ ਪਤੀ ਸੀਗਾ ਤੇ ਉਹ ਸਰੀਰਕ ਤੌਰ ਤੇ ਕਮਜ਼ੋਰ ਸੀਗਾ, ਪੰਜਾਬੀ ਭਾਸ਼ਾ 'ਚ ਕਹੀਏ ਤਾਂ ਮਰਦ ਸੀ, ਤੇ ਉਹ ਇਹ ਚੀਜ਼ਾਂ ਨੂੰ ਦੇਖਦੀ ਹੈ ਤੇ ਦੇਖਣ ਤੋਂ ਬਾਅਦ ਉਹ ਜਿਹੜਾ ਉਹ ਆਪਣੇ ਪਤੀ ਨੂੰ ਤਰੀਕੇ ਨਾਲ ਟੌਰਚਰ ਕਰਦੀ ਹੈ। ਤੇ ਜਿਸ ਤੋਂ ਬਾਅਦ ਇਹਦਾ ਇੱਕ ਜੋ ਚਚੇਰਾ ਭਰਾ ਹੈਗਾ ਇਹਦੇ ਪਤੀ ਦਾ, ਸ਼ਾਹਿਦ ਦਾ, ਉਹਦੇ ਨਾਲ ਇਹਦੇ ਪ੍ਰੇਮ ਸੰਬੰਧ ਬਣ ਜਾਂਦੇ ਆ। ਪ੍ਰੇਮ ਸੰਬੰਧ ਇਸ ਤਰੀਕੇ ਨਾਲ ਚੱਲਦੇ ਰਹਿੰਦੇ ਆ। ਤੇ ਜਿਹੜੀ ਫਰਜ਼ਾਨਾ ਹੈਗੀ, ਫਰਜ਼ਾਨਾ ਇਹ ਆਪਣੇ ਨਵੇਂ ਜਿਹੜਾ ਪ੍ਰੇਮੀ ਹੈ ਇਹਦੇ ਨਾਲ ਇਹ ਰਹਿਣ ਵਾਸਤੇ ਕੁਝ ਵੀ ਕਰਨ ਵਾਸਤੇ ਤਿਆਰ ਹੋ ਜਾਂਦੀ ਹੈ। ਤੇ ਜਿਹੜਾ ਇਹਦਾ ਪਤੀ ਹੈਗਾ ਸ਼ਾਹਿਦ ਖਿਲਾਫ ਸੀਗਾ। ਤੇ ਇਹ ਸਾਰਾ ਜਦੋਂ ਕਹਾਣੀ ਵਾਪਰਦੀ ਆ ਤੇ ਜਿਹੜੀ ਫਰਜ਼ਾਨਾ ਹੈਗੀ, ਫਰਜ਼ਾਨਾ ਤੇ ਜਿਹੜਾ ਇਹਦਾ ਨਵਾਂ ਪ੍ਰੇਮੀ ਆ, ਉਹ ਦੋਨੋਂ ਮਿਲ ਕੇ ਜਿਹੜੇ ਸ਼ਾਹਿਦ ਨੂੰ ਰਸਤੇ ਚੋਂ ਹਟਾਉਣ ਦੀ ਗੱਲ ਕਰਦੇ ਆ। ਇਹ ਇਸ ਤਰੀਕੇ ਦਾ ਇੱਕ ਪਲਾਨ ਬਣਾਉਂਦੇ ਆ ਜਿਸ ਦੇ ਥਰੂ ਇਹ ਇਹਦਾ ਜਿਹੜਾ ਪਤੀ ਹੈ ਸ਼ਾਹਿਦ ਤੇ ਉਹਦਾ ਇਹ ਕਤਲ ਕਰ ਦਿੰਦੀ ਹੈ। ਲਗਭਗ ਜਿਹੜਾ ਇਹਨੂੰ ਇਹਦਾ ਪਤੀ ਹੈਗਾ ਉਹਨੂੰ ਇਹ ਚਾਕੂਆਂ ਦੇ ਨਾਲ ਵੀਹ ਤੋਂ ਪੱਚੀ ਦੇ ਵਾਰ ਇਹਦੇ ਵਾਰ ਕਰਦੀ ਹੈ, ਜਿਹਦੇ ਨਾਲ ਇਹਦਾ ਬਹੁਤ ਸਾਰਾ ਖੂਨ ਨਿਕਲ ਜਾਂਦਾ ਤੇ ਜਿਹੜਾ ਇਹਦਾ ਲਾਸ਼ ਆ ਖੂਨ ਨਾਲ ਲੱਥਪੱਥ ਹੋ ਜਾਂਦੀ ਹੈ। ਲੱਥਪੱਥ ਹੋਣ ਤੋਂ ਬਾਅਦ ਇਹ ਇਹਨੂੰ ਚੱਕ ਕੇ ਹਸਪਤਾਲ ਲੈ ਕੇ ਜਾਂਦੀ ਹੈ ਤੇ ਆਪ ਹੀ ਹਸਪਤਾਲ ਲਿਜਾਣ ਤੋਂ ਬਾਅਦ ਉੱਥੇ ਜਾਣ ਜਾਂ ਜਦੋਂ ਹਸਪਤਾਲ ਪਹੁੰਚਦੀ ਹੈ ਤਾਂ ਇਹਦਾ ਜਿਹੜਾ ਪਤੀ ਸ਼ਾਹਿਦ ਹੈਗਾ ਫਰਜ਼ਾਨਾ ਦਾ, ਉਹਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਹਸਪਤਾਲ ਦਾ ਕੋਈ ਅਧਿਕਾਰੀ ਹੈ ਜਿਹੜਾ ਪੁਲਿਸ ਨੂੰ ਇਤਲਾਹ ਕਰਦਾ। ਇਤਲਾਹ ਕਰਨ ਤੋਂ ਬਾਅਦ ਜਿਹੜੀ ਪੁਲਿਸ ਹਰਕਤ 'ਚ ਆ ਕੇ ਤੇ ਜਿਹੜੀ ਇੱਥੇ ਹਸਪਤਾਲ ਪਹੁੰਚਦੀ ਹੈ, ਤੇ ਜਿਹੜਾ ਪਹਿਲਾ ਸ਼ੱਕ ਆ ਉਹਨਾਂ ਦਾ ਇਹ ਸਿੱਧਾ ਫਰਜ਼ਾਨਾ ਤੇ ਜਾਂਦਾ ਹੈਗਾ ਕਿ ਇੰਨੇ ਚਾਕੂਆਂ ਦੇ ਨਾਲ ਵਾਰ ਕੀਤਾ। ਤੇ ਉਹ ਪੁਲਿਸ ਪੁੱਛਤਾਛ ਕਰਦੀ ਹੈ ਫਰਜ਼ਾਨਾ ਤੋਂ, ਫਰਜ਼ਾਨਾ ਦਾ ਕਿ ਕਹਾਣੀ ਸੁਣਾਉਂਦੀ ਹੈ ਪੁਲਿਸ ਨੂੰ, ਜਿਹੜੀ ਝੂਠੀ ਕਹਾਣੀ ਉਹ ਸੁਣਾਉਂਦੀ ਹੈ ਕਿ ਜਿਹੜਾ ਮੇਰਾ ਪਤੀ ਇਹ ਮਾਨਸਿਕ ਰੋਗੀ ਹੈ ਤੇ ਮਾਨਸਿਕ ਰੋਗੀ ਹੋਣ ਕਰਕੇ ਇਹਨੇ ਖੁਦਕੁਸ਼ੀ ਕਰ ਲਈ ਹੈ। ਜਿੰਨੇ ਇਹਨੇ ਚਾਕੂ ਨਾਲ ਵਾਰ ਕੀਤੇ, ਇਹਨੇ ਆਪਣੇ ਆਪ ਹੀ ਕੀਤੇ ਹੈ, ਜਿਸ ਦੇ ਕਾਰਨ ਇਹਦੀ ਮੌਤ ਹੋ ਗਈ ਹੈ ਤੇ ਮੈਂ ਇਹਨੂੰ ਉਸ ਟਾਈਮ ਹਸਪਤਾਲ 'ਚ ਲੈ ਕੇ ਆਈ ਸੀ ਤੇ ਇੱਥੇ ਆ ਕੇ ਇਹਦੀ ਮੌਤ ਹੋਈ ਹੈ। ਪੁਲਿਸ ਨੂੰ ਜਿਹੜੀ ਇਹ ਕਹਾਣੀ ਹੈਗੀ, ਇਹ ਜਦੋਂ ਫਰਜ਼ੀ ਲੱਗਦੀ ਹੈ, ਜਦੋਂ ਉਹਨੂੰ ਝੂਠੀ ਲੱਗਦੀ ਹੈ, ਤਾਂ ਉਹ ਥੋੜ੍ਹਾ ਜਿਹਾ ਹੋਰ ਡੂੰਘਾਈ ਦੇ ਨਾਲ ਜਾਂਚ ਕਰਦੇ ਆ ਤੇ ਪੁਲਿਸ ਡਾਕਟਰਾਂ ਦੇ ਨਾਲ ਗੱਲਬਾਤ ਕਰਦੀ ਹੈ। ਡਾਕਟਰਾਂ ਦੇ ਕਹਿਣ ਦਾ ਮੁਤਾਬਕ ਇਹ ਸੀਗਾ ਕਿ ਕੋਈ ਬੰਦਾ ਆਪਣੇ ਆਪ ਨੂੰ ਅਗਰ ਕੋਈ ਚੋਟ ਮਾਰੂਗਾ ਤਾਂ ਇੰਨੇ ਜ਼ੋਰ ਦੀ ਚੋਟ ਨਹੀਂ ਮਾਰਦਾ ਗਾ, ਔਰ ਇੰਨੇ ਡੂੰਘਾ ਚਾਕੂ ਇਸ ਤਰੀਕੇ ਨਾਲ ਮਾਰੇ ਹੋਏ ਸੀਗੇ ਕਿ ਜੋ ਅੰਦਰ ਤੱਕ ਪੂਰੇ ਡੂੰਘੇ ਚਾਕੂ ਮਾਰੇ ਹੋਏ ਸੀਗੇ ਤੇ ਚਾਕੂ ਮਾਰਨ ਦੇ ਬਾਵਜੂਦ ਜਿਹੜੀ ਚਰਬੀ ਸੀ ਉਹ ਵੀ ਬਾਹਰ ਨਿਕਲ ਚੁੱਕੀ ਸੀ। ਤੇ ਉਹਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜਾ ਮੇਰਾ ਪਤੀ ਹੈਗਾ ਇਹਨੇ ਆਪਣੇ ਆਪ ਨੂੰ ਚਾਕੂ ਮਾਰਿਆ, ਪਰ ਇਸ ਤਰੀਕੇ ਨਾਲ ਪੁਲਿਸ ਡਾਕਟਰਾਂ ਨੇ ਇਹ ਚੀਜ਼ ਨੂੰ ਨਕਾਰਤਾ ਕਿ ਜੋ ਕੋਈ ਬੰਦਾ ਹੈਗਾ ਆਪਣੇ ਆਪ ਨੂੰ ਚਾਕੂ ਮਾਰੂਗਾ ਤਾਂ ਉਹਦਾ ਜਿਹੜਾ ਇੰਨਾ ਜਿਹੜਾ ਜ਼ਖਮ ਉਹ ਡੂੰਘਾ ਨਹੀਂ ਹੋ ਸਕਦਾ। ਤੇ ਇਹ ਚੀਜ਼ ਦੇਖਦੇ ਹੋਏ ਜਦੋਂ ਪੁਲਿਸ ਨੇ ਫਿਰ ਸਖਤੀ ਦੇ ਨਾਲ ਜਦੋਂ ਇਹਨੂੰ ਫਰਜ਼ਾਨਾ ਨੂੰ ਉੱਥੇ ਹਿਰਾਸਤ 'ਚ ਲੈਂਦੇ ਆ, ਹਿਰਾਸਤ 'ਚ ਲੈਣ ਤੋਂ ਬਾਅਦ ਜਦੋਂ ਇਹਨੂੰ ਸਖਤੀ ਨਾਲ ਫਿਰ ਜਿਹਦੇ ਨਾਲ ਗੱਲਬਾਤ ਕਰਦੇ ਆ, ਫਿਰ ਜਿਹੜੀ ਫਰਜ਼ਾਨਾ ਗੀ ਉਹ ਟੁੱਟ ਜਾਂਦੀ ਹੈ ਤੇ ਫਰਜ਼ਾਨਾ ਫਿਰ ਸਾਰਾ ਜਿਹੜਾ ਇਹ ਜੁਰਮ ਇਹਨੇ ਕੀਤਾ ਹੁੰਦਾ ਕਬੂਲ ਕਰਦੀ ਹੈ ਕਿ ਜੋ ਮੈਂ ਮੇਰਾ ਪਤੀ ਹੈਗਾ ਇਹ ਨਾਮਰਦ ਸੀਗਾ। ਤੇ ਫਿਰ ਇਹ ਸਾਰਾ ਕੁਝ ਇਹ ਕਹਾਣੀ ਸਾਹਮਣੇ ਆਉਂਦੀ ਹੈਗੀ ਤੇ ਇਹ ਦੱਸਦੀ ਹੈ ਵੀ ਜਿਹੜਾ ਮੇਰਾ ਪਤੀ ਸੀਗਾ ਉਹ ਨਾਮਰਦ ਸੀਗਾ ਤੇ ਮੇਰੀ ਜਿਹੜੀ ਸਰੀਰਕ ਸੰਤੁਸ਼ਟੀ ਸੀਗੀ ਉਹ ਪੂਰੀ ਨਹੀਂ ਕਰ ਸਕਦਾ ਸੀਗਾ, ਇਸ ਕਾਰਨ ਮੈਂ ਆਪਦੇ ਪਤੀ ਨੂੰ ਰਸਤੇ 'ਚੋਂ ਹਟਾ ਕੇ ਤੇ ਜਿਹੜਾ ਇਹਦੇ ਚਾਚੇ ਦਾ ਮੁੰਡਾ ਹੈਗਾ ਵੀ ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਸੀਗੀ ਤੇ ਮੈਂ ਉਹਦੇ ਨਾਲ ਆਪਣੀ ਜ਼ਿੰਦਗੀ ਦਾ ਜੋ ਸਮਾਂ ਬਤੀਤ ਕਰਨਾ ਚਾਹੁੰਦੀ ਸੀ। ਤੇ ਸਾਰੀ ਇਹ ਕਹਾਣੀ ਸੁਣਦੀ ਹੈ ਤੇ ਫਿਰ ਦਿੱਲੀ ਪੁਲਿਸ ਹੈ ਜਦੋਂ ਫਿਰ ਉਹ ਇਹ ਚੀਜ਼ ਬਾਰੇ ਪੂਰੀ ਜਾਣਕਾਰੀ ਕੱਢਦੀ ਹੈਗੀ। ਫਰਜ਼ਾਨਾ ਦਾ ਮੋਬਾਈਲ ਚੈੱਕ ਕਰਦੀ ਹੈ ਤਾਂ ਮੋਬਾਈਲ ਦੇ ਵਿੱਚ ਉਹਦੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਕਿ ਜਿਹਦੇ ਨਾਲ ਫਰਜ਼ਾਨਾ ਦੇ ਖਿਲਾਫ ਸਬੂਤ ਬਣ ਜਾਂਦੇ। ਡਿਜੀਟਲ ਸਬੂਤ ਬਣਨ ਦੇ ਬਾਵਜੂਦ ਫਿਰ ਜਿਹੜੀ ਫਰਜ਼ਾਨਾ ਨੂੰ ਉਹ ਹਿਰਾਸਤ 'ਚ ਲੈ ਕੇ ਤੇ ਜੇਲ੍ਹ ਭੇਜਦੇ ਹੈਗੇ। ਫਰਜ਼ਾਨਾ ਆਪਣੇ ਮੋਬਾਈਲ ਦੇ ਵਿੱਚ ਸਰਚ ਕਰਦੀ ਹੈ ਕਿ ਕਿਸੇ ਬੰਦੇ ਨੂੰ ਨੀਂਦ ਦੀਆਂ ਗੋਲੀਆਂ ਦੇਣ ਤੋਂ ਬਾਅਦ ਕਿਵੇਂ ਮਰਦਾ ਹੈਗਾ। ਉਸ ਤੋਂ ਦੂਸਰਾ ਸਰਚ ਕਰਦੀ ਹੈ ਕਿ ਕਿਸੇ ਨੂੰ ਅਗਰ ਸਲਫਾਸ ਦਿੱਤੀ ਜਾਵੇ ਤਾਂ ਉਹ ਬੰਦਾ ਕਿੰਨੇ ਟਾਈਮ 'ਚ ਮਰ ਜਾਂਦਾ ਹੈਗਾ। ਤੀਸਰਾ ਇਹ ਸਰਚ ਕਰਦੀ ਹੈ ਕਿ ਕਿਸੇ ਬੰਦੇ ਨੂੰ ਮਾਰਨ ਤੋਂ ਬਾਅਦ ਕਿਸ ਤਰੀਕੇ ਨਾਲ ਉਹਨੂੰ ਛੁਪਾਇਆ ਜਾਵੇ। ਇਸ ਤਰੀਕੇ ਦੀਆਂ ਇਹ ਚੀਜ਼ਾਂ ਜਦੋਂ ਇਹ ਆਪਣੇ ਫੋਨ ਦੇ ਵਿੱਚ ਸਰਚ ਕਰਦੀ ਹੈ ਗੂਗਲ ਦੇ ਵਿੱਚ, ਤਾਂ ਗੂਗਲ ਸਰਚ ਕਰਨ ਤੋਂ ਬਾਅਦ ਫਿਰ ਲਾਸਟ ਤੇ ਇਹ ਦੇਖਦੀ ਹੈ ਕਿ ਜਿਹੜੀ ਹਿਸਟਰੀ ਹੈ ਗੂਗਲ ਦੀ ਉਹਨੂੰ ਕਿਸ ਤਰੀਕੇ ਨਾਲ ਡਿਲੀਟ ਕੀਤਾ ਜਾ ਸਕਦਾ ਹੈਗਾ। ਇਹਦੇ ਵਿੱਚ ਜੋ ਇਹਨਾਂ ਨੇ ਕਤਲ ਟਾਈਮ ਚਾਕੂ ਵਰਤਿਆ ਸੀਗਾ ਤੇ ਉਹਨੂੰ ਪੁਲਿਸ ਨੇ ਬਰਾਮਦ ਕਰ ਲਿਆ। ਜਦੋਂ ਇਹਦੇ ਨਾਲ ਸਾਰੀ ਇਨਵੈਸਟੀਗੇਸ਼ਨ ਹੁੰਦੀ ਹੈ ਫਿਰ ਇਹਨੂੰ ਜੋ ਜੇਲ੍ਹ ਭੇਜ ਦਿੰਦੇ ਆ। ਜੇਲ੍ਹ ਭੇਜਣ ਤੋਂ ਬਾਅਦ ਜਦੋਂ ਇਹਦਾ ਅੱਗੇ ਦੀ ਜਿਹੜੀ ਕਾਰਵਾਈ ਆ, ਉਹ ਪੁਲਿਸ ਜਾਂਚ ਕਰ ਰਹੀ ਹੈ। ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਇਸ ਤਰੀਕੇ ਦੀਆਂ ਹਜ਼ਾਰਾਂ ਘਟਨਾ ਹੋ ਰਹੀਆਂ ਗੀਆਂ। ਪਤਾ ਨਹੀਂ ਸਾਡੇ ਸਮਾਜ ਨੂੰ ਕਿਸ ਤਰੀਕੇ ਦੀ ਨਜ਼ਰ ਲੱਗ ਗਈ ਹੈ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਔਰਤਾਂ ਗੀਆਂ, ਅੱਜ ਕੱਲ੍ਹ ਅਪਰਾਧ ਦੀ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਖੁੱਭ ਗਏ ਹੈ ਕਿ ਇਹਨਾਂ ਨੂੰ ਆਸ-ਪਾਸ ਦਾ ਕੁਝ ਦਿਖਦਾ ਨਹੀਂ ਹੈ ਤੇ ਅਪਰਾਧ ਕਰਨ ਲੱਗੇ ਜਰਾ ਵੀ ਨਹੀਂ ਸੋਚਦੇ। ਤੇ ਅੱਜ ਦੀ ਜਿਹੜੀ ਕਹਾਣੀ ਸੀਗੀ ਆਪਣੀ, ਇਹ ਦਿੱਲੀ ਨਾਲ ਸੰਬੰਧਿਤ ਸੀਗੀ ਤੇ ਉਮੀਦ ਕਰਦਾ ਤੁਹਾਨੂੰ ਆਪਣੀ ਅੱਜ ਦੀ ਕਹਾਣੀ ਜਿਹੜੀ ਉਹ ਪਸੰਦ ਆਈ ਹੋਊਗੀ। ਮਿਲਦੇ ਹਾਂ ਕਿਸੇ ਅਗਲੇ ਨਵੀਂ ਕਹਾਣੀ ਤੇ, ਤਾਂ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ, ਧੰਨਵਾਦ।